ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Mausam Punjab Da weather channel ਦੇ ਵਿੱਚ ਤੁਹਾਡਾ ਸਵਾਗਤ ਹੈ। ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਪੰਜਾਬ ਅਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦਾ ਮੌਸਮ ਸੰਬੰਧੀ ਵੀਡੀਓ, ਜਿਸ ਦੇ ਵਿੱਚ ਆਪਾਂ ਗੱਲ ਕਰਾਂਗੇ ਪੰਜਾਬ ਦੇ ਵਿੱਚ ਆਉਣ ਵਾਲੇ 24 ਘੰਟੇ ਦੇ ਵਿੱਚ ਤੇ ਅਗਲੇ ਆਉਣ ਵਾਲੇ 10 ਦਿਨ ਦੇ ਵਿੱਚ ਪੰਜਾਬ ਦਾ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹੂਗਾ, ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਮੌਸਮ ਦੇ ਵਿੱਚ ਕੀ ਤਬਦੀਲੀ ਆਊਗੀ, ਕੀ ਹਵਾਵਾਂ ਇਸੇ ਤਰ੍ਹਾਂ ਤੇਜ਼ ਤੇ ਠੰਡੀਆਂ ਚੱਲਦੀਆਂ ਰਹਿਣਗੀਆਂ ਜਾਂ ਦਿਨ ਵਿੱਚ ਗਰਮੈਸ਼ ਆ ਜਿਹੜੀ ਉਹ ਹੋਣੀ ਸ਼ੁਰੂ ਹੋ ਜੂਗੀ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਿਸਟਮ ਆ ਰਹੇ ਆ 2 ਤੋਂ 3 ਜ਼ਬਰਦਸਤ ਤਰੀਕੇ ਨਾਲ, ਉਹਨਾਂ ਦਾ ਪੰਜਾਬ ਦੇ ਮੌਸਮ ਤੇ ਕੀ ਅਸਰ ਹੋਊਗਾ, ਕੀ ਪੰਜਾਬ ਦੇ ਵਿੱਚ ਭਾਰੀ ਮੀਂਹ ਜਾਂ ਗੜੇਮਾਰੀ ਆਉਣ ਦੀ ਸੰਭਾਵਨਾ, ਹਨੇਰੀ ਝੱਖੜ ਆਵੇਗਾ ਜਾਂ ਨਹੀਂ ਆਵੇਗਾ, ਇਸ ਬਾਰੇ ਗੱਲ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਹਵਾਵਾਂ ਦੀ ਦਿਸ਼ਾ ਦੀ। ਹਵਾਵਾਂ ਇਸ ਵਕਤ ਪੱਛਮ ਦੀਆਂ ਵਗ ਰਹੀਆਂ ਨੇ ਜੋ ਕਿ ਠੰਡੀਆਂ ਨੇ। ਇਸ ਦੇ ਨਾਲ ਪੰਜਾਬ ਦੇ ਜਿਹੜੇ ਉੱਤਰੀ ਇਲਾਕੇ ਆ ਇਹਨਾਂ ਦੇ ਵਿੱਚ ਜਿਹੜੀ ਸਵੇਰ ਵੇਲੇ ਤੇ ਸ਼ਾਮ ਵੇਲੇ ਠੰਡ ਆ ਜਿਹੜੀ ਮਹਿਸੂਸ ਕੀਤੀ ਜਾ ਰਹੀ ਆ। ਦਿਨ ਵੇਲੇ ਆ ਜਿਹੜੀ ਉਹ ਧੁੱਪ ਹੋਣ ਦੇ ਕਰਕੇ ਗਰਮੈਸ਼ ਆ ਜਿਹੜੀ ਉਹ ਮਹਿਸੂਸ ਕੀਤੀ ਜਾ ਰਹੀ ਆ ਤੇ ਬਾਕੀ ਹੌਲੀ ਹੌਲੀ ਹਵਾ ਜਿਹੜੀ ਰਫ਼ਤਾਰ ਇਹਦੀ ਘਟਦੀ ਜਾ ਰਹੀ ਆ, ਜਿਸ ਕਰਕੇ ਜਿਹੜੀ ਗਰਮੈਸ਼ ਆ ਆਉਣ ਵਾਲੇ ਦਿਨਾਂ 'ਚ ਥੋੜ੍ਹੀ ਜਿਹੀ ਹੋਰ ਵਧੂਗੀ। 30-31 ਡਿਗਰੀ ਤੱਕ ਟੈਂਪਰੇਚਰ ਆ ਜਿਹੜਾ ਉਹ ਜਾਣ ਦੀ ਸੰਭਾਵਨਾ ਪੰਜਾਬ ਦਾ। ਲੇਕਿਨ ਉਸ ਤੋਂ ਬਾਅਦ ਜੇਕਰ ਆਪਾਂ ਸਿਸਟਮਾਂ ਦੀ ਗੱਲ ਕਰੀਏ ਤਾਂ 9 ਤਰੀਕ ਨੂੰ ਇੱਕ ਜ਼ਬਰਦਸਤ ਸਿਸਟਮ ਆ ਜਿਹੜਾ ਉਹ ਜੰਮੂ ਕਸ਼ਮੀਰ ਨੂੰ ਪ੍ਰਭਾਵਿਤ ਕਰਨ ਜਾ ਰਿਹਾ, ਜਿਹਦੇ ਨਾਲ ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ ਇਹਨਾਂ 'ਚ ਬਰਫ਼ਬਾਰੀ ਹੋਣ ਦੀ ਸੰਭਾਵਨਾ ਤੇ ਪੰਜਾਬ ਦੇ ਵਿੱਚ ਉਹਦਾ ਅਸਰ ਆ ਜਿਹੜਾ ਉਹ ਘੱਟ ਹੋਊਗਾ। ਤੇ ਉਹ ਬਾਕੀ ਆਏ ਆ ਵੀ ਸਿਸਟਮ ਆਉਣ ਤੇ ਜਿਹੜਾ ਪਤਾ ਚੱਲੇਗਾ ਬਈ ਕਿੰਨਾ ਖਤਰਨਾਕ ਹੋ ਸਕਦਾ, ਕਿ ਪੰਜਾਬ ਦੇ ਵਿੱਚ ਉਹਦਾ ਕੋਈ ਹਲਚਲ ਹੋ ਸਕਦੀ ਹੈ ਜਾਂ ਨਹੀਂ ਹੋ ਸਕਦੀ। ਬੱਦਲ ਆ ਜਿਹੜੇ ਉਹ ਪੰਜਾਬ ਦੇ ਵਿੱਚ ਜ਼ਰੂਰ ਛਾਉਣਗੇ ਤੇ ਕੁਝ ਉੱਤਰੀ ਇਲਾਕਿਆਂ ਦੇ ਵਿੱਚ ਕਾਰਵਾਈਆਂ ਜਿਹੜੀਆਂ ਉਹ ਵੀ ਹੋਣ ਦੀ ਸੰਭਾਵਨਾ। ਲੇਕਿਨ ਉਸ ਤੋਂ ਬਾਅਦ ਇੱਕ ਹੋਰ ਸਿਸਟਮ ਆ ਰਿਹਾ ਜਿਹੜਾ ਕਿ 13 ਜਾਂ 14 ਤਰੀਕ ਨੂੰ ਆ ਰਿਹਾ। ਉਹ ਸਿਸਟਮ ਆ ਜਿਹੜਾ 12 ਤਰੀਕ ਤੋਂ ਲੈ ਕੇ 12, 13, 14, 15, 16, 4-5 ਦਿਨ ਜਿਹੜੇ ਸਿਸਟਮ ਬੈਕ ਟੂ ਬੈਕ ਆਉਣੇ ਆ, ਜਿਹਦੇ ਨਾਲ ਪੰਜਾਬ ਦਾ ਮੌਸਮ ਵੀ ਪ੍ਰਭਾਵਿਤ ਹੋਊਗਾ। ਤੇ 14 ਤਰੀਕ ਨੂੰ, 15 ਤਰੀਕ ਨੂੰ, 13 ਤਰੀਕ ਨੂੰ ਇਹਨਾਂ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਜ਼ਬਰਦਸਤ ਕਾਰਵਾਈਆਂ ਹੋਣਗੀਆਂ। ਉਹਦੇ ਵਿੱਚ ਹਨੇਰੀ ਝੱਖੜ ਵੀ ਆ ਸਕਦਾ, ਗੜੇਮਾਰੀ ਵੀ ਹੋ ਸਕਦੀ ਆ ਤੇ ਭਾਰੀ ਵਰਖਾ ਵੀ ਹੋ ਸਕਦੀ ਆ। ਇਸ ਦੇ ਨਾਲ ਫਸਲਾਂ ਨੂੰ ਨੁਕਸਾਨ ਹੋਣ ਦਾ ਖਾਸਾ ਜਿਹੜਾ ਉਹ ਬਣਿਆ ਹੋਇਆ, ਕਿਉਂਕਿ ਆਖਰੀ ਮਹੀਨਾ ਚੱਲ ਰਿਹਾ, ਫਸਲਾਂ ਪੱਕਣ ਵਾਲੀਆਂ ਨੇ ਤੇ ਅਗਲੇ ਮਹੀਨੇ ਤੋਂ ਜਿਹੜਾ ਮੰਡੀ ਦੇ ਵਿੱਚ ਜਾਣੀਆਂ ਸ਼ੁਰੂ ਹੋ ਜਾਣੀਆਂ। ਕਿਸਾਨ ਵੀਰਾਂ ਨੂੰ ਸੁਝਾਅ ਆ ਵੀ ਜੇਕਰ ਪਾਣੀ ਸੰਬੰਧੀ ਜੇਕਰ ਤੁਸੀਂ ਕੋਈ ਕਾਰਵਾਈ ਕਰਨੀ ਹੈ ਤਾਂ ਆਪਣੀ ਕਰ ਸਕਦੇ ਹੋ, ਕਿਉਂਕਿ ਆਉਣ ਵਾਲੇ ਹਲੇ 1-2 ਦਿਨ ਆ ਜਿਹੜਾ ਉਹ ਬਾਰਿਸ਼ ਦੀ ਕਿਸੇ ਤਰ੍ਹਾਂ ਦੀ ਕੋਈ ਗਤੀਵਿਧੀ ਆ ਜਿਹੜੀ ਉਹ ਹੋਣ ਦੀ ਸੰਭਾਵਨਾ ਨਹੀਂ ਹੈ। ਤੇ ਜਿਹੜੇ ਜਿਹੜੇ ਵੀ ਆਪਣੇ ਚੈਨਲ ਤੇ ਨਵੇਂ ਆ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਆ ਤੇ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਆ ਜਿਹੜਾ ਉਹ ਜ਼ਰੂਰ ਕਰਿਓ। ਹੁਣ ਆਪਾਂ ਅਗਲੇ 10 ਦਿਨ ਦਾ ਮੌਸਮ ਆ ਜਿਹੜਾ ਉਹ ਦੇਖਾਂਗੇ ਕਿਸ ਤਰ੍ਹਾਂ ਦਾ ਰਹੂਗਾ। ਹੁਣ ਆਪਾਂ ਦੇਖਦੇ ਹਾਂ ਜੀ ਆਉਣ ਵਾਲੇ 10 ਦਿਨ ਦਾ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹੂਗਾ। ਸਭ ਤੋਂ ਪਹਿਲਾਂ ਤੁਸੀਂ ਸੈਟਲਾਈਟ ਪਿਕਚਰ ਦੇਖ ਸਕਦੇ ਹੋ। ਕੱਲ੍ਹ ਨੂੰ ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ 'ਚ ਕੁਝ ਹਲਕੀਆਂ ਫੁਲਕੀਆਂ ਬਰਫ਼ਬਾਰੀ ਦੀਆਂ ਕਾਰਵਾਈਆਂ ਹੋਣਗੀਆਂ।
ਲੇਕਿਨ ਬਾਕੀ ਭਾਗ ਆ ਜਿਹੜੇ, ਜਿਵੇਂ ਪੰਜਾਬ ਦਾ ਪੂਰਾ ਹਿੱਸਾ, ਕੱਲ੍ਹ ਜਿਹੜਾ ਪੰਜਾਬ ਦੇ ਸਾਰੇ ਪੰਜਾਬ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਹੋਊਗੀ, ਹਲਕੇ ਫੁਲਕੇ ਬੱਦਲ ਆ ਜਿਹੜੇ ਉਹ ਛਾ ਸਕਦੇ ਆ। ਇਸ ਤੋਂ ਬਿਨਾਂ ਰਾਜਸਥਾਨ, ਗੁਜਰਾਤ, ਮੱਧ ਪ੍ਰਦੇਸ਼, ਹਰਿਆਣਾ, ਦਿੱਲੀ, ਉੱਤਰ ਪ੍ਰਦੇਸ਼, ਛੱਤੀਸਗੜ੍ਹ, ਬਿਹਾਰ, ਪੱਛਮੀ ਬੰਗਾਲ ਤੱਕ ਜਿਹੜਾ ਮੌਸਮ ਆ ਉਹ ਆਮ ਤੌਰ 'ਤੇ ਖੁਸ਼ਕ ਰਹੂਗਾ। ਖੁਸ਼ਕ ਤੇ ਠੰਡੀਆਂ ਹਵਾਵਾਂ ਜਿਹੜੀਆਂ ਪੱਛਮ ਦੀਆਂ ਉਹ ਚੱਲਦੀਆਂ ਰਹਿਣਗੀਆਂ, ਦਿਨ ਵੇਲੇ ਗਰਮੈਸ਼ ਹੋਵੇਗੀ। ਜੇਕਰ ਆਪਾਂ ਗੱਲ ਕਰੀਏ 9 ਤਰੀਕ ਦੀ, ਤਾਂ 9 ਤਰੀਕ ਨੂੰ ਨਾਰਥ ਈਸਟ ਇੰਡੀਆ ਦੇ ਵਿੱਚ ਕਾਰਵਾਈਆਂ ਕੁਛ ਹੋ ਸਕਦੀਆਂ। ਬਾਕੀ ਉੱਤਰ ਭਾਰਤ ਦੇ ਸਾਰੇ ਭਾਗਾਂ 'ਚ ਲਗਭਗ ਜੰਮੂ ਕਸ਼ਮੀਰ ਤੋਂ ਲੈ ਕੇ ਬਿਹਾਰ ਤੱਕ, ਗੁਜਰਾਤ ਤੱਕ, ਰਾਜਸਥਾਨ, ਮੱਧ ਪ੍ਰਦੇਸ਼ ਤੱਕ ਸਾਰੇ ਭਾਗਾਂ 'ਚ ਮੌਸਮ ਆ ਜਿਹੜਾ ਉਹ ਖੁਸ਼ਕ ਰਹੂਗਾ। ਤੇ ਉਸ ਤੋਂ ਬਾਅਦ ਜਿਹੜੇ ਆਪਾਂ ਸਿਸਟਮ ਦੀ ਗੱਲ ਕਰਦੇ ਆ, ਉਹ 9 ਤਰੀਕ ਦੀ ਰਾਤ ਤੋਂ ਪ੍ਰਭਾਵਿਤ ਕਰਨਾ ਸ਼ੁਰੂ ਕਰੂਗਾ ਤੇ 10 ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਸੈਟੇਲਾਈਟ ਪਿਕਚਰਾਂ, ਜੰਮੂ ਕਸ਼ਮੀਰ ਦੇ ਵਿੱਚ ਜ਼ਬਰਦਸਤ ਕਾਰਵਾਈਆਂ ਹੋਣਗੀਆਂ, ਹਿਮਾਚਲ 'ਚ ਬਰਫ਼ਬਾਰੀ ਦੀਆਂ ਕਾਰਵਾਈਆਂ ਹੋਣਗੀਆਂ, ਨਿਚਲੇ ਇਲਾਕਿਆਂ 'ਚ ਵਰਖਾ ਹੋ ਸਕਦੀ ਆ। ਤੇ ਬਾਕੀ ਪੰਜਾਬ, ਹਰਿਆਣਾ, ਰਾਜਸਥਾਨ, ਗੁਜਰਾਤ, ਮੱਧ ਪ੍ਰਦੇਸ਼, ਉੱਤਰਾਖੰਡ, ਇਸ ਤੋਂ ਬਿਨਾਂ ਉੱਤਰ ਪ੍ਰਦੇਸ਼, ਦਿੱਲੀ ਅਤੇ ਬਿਹਾਰ, ਛੱਤੀਸਗੜ੍ਹ ਦੇ ਇਲਾਕਿਆਂ 'ਚ ਮੌਸਮ ਆਮ ਤੌਰ 'ਤੇ ਖੁਸ਼ਕ ਰਹੂਗਾ। ਪੰਜਾਬ ਦੇ ਉੱਤਰੀ ਖੇਤਰਾਂ ਦੇ ਵਿੱਚ ਕੁਝ ਕਾਰਵਾਈਆਂ ਜਿਹੜੀਆਂ 10 ਤਰੀਕ ਨੂੰ ਹੋਣ ਦੀ ਸੰਭਾਵਨਾ ਵਾ। ਤੇ ਜੇਕਰ ਆਪਾਂ ਗੱਲ ਕਰੀਏ 11 ਤਰੀਕ ਦੀ, ਤਾਂ ਇਸੇ ਤਰ੍ਹਾਂ 11 ਤਰੀਕ ਨੂੰ ਜੰਮੂ ਕਸ਼ਮੀਰ, ਪੰਜਾਬ ਦੇ ਕੁਝ ਭਾਗ, ਹਿਮਾਚਲ, ਉੱਤਰਾਖੰਡ, ਇਹਨਾਂ ਭਾਗਾਂ ਦੇ ਵਿੱਚ ਵਰਖਾ ਦੀਆਂ ਗਤੀਵਿਧੀਆਂ ਜਿਹੜੀਆਂ ਤੇਜ਼ ਹੋਣਗੀਆਂ। ਹਨੇਰੀ ਝੱਖੜ ਵੀ ਇਹਨਾਂ ਦਿਨਾਂ ਦੇ ਵਿੱਚ ਆਉਣ ਦੀ ਸੰਭਾਵਨਾ ਜਿਹੜੀ ਬਣ ਰਹੀ ਆ। ਤੇ ਜੇਕਰ ਗੱਲ ਕਰੀਏ ਆਪਾਂ 12 ਤਰੀਕ ਦੀ, 12 ਤਰੀਕ ਨੂੰ ਵੀ ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ ਇਹਨਾਂ ਭਾਗਾਂ 'ਚ ਜ਼ਬਰਦਸਤ ਕਾਰਵਾਈ ਹੋਣ ਦੀ ਸੰਭਾਵਨਾ। ਇਸ ਤੋਂ ਬਿਨਾਂ ਪੰਜਾਬ ਦੇ ਵਿੱਚ ਵੀ ਹਲਕੀਆਂ ਫੁਲਕੀਆਂ ਹਨੇਰੀਆਂ ਝੱਖੜ ਜਿਹੜੇ ਉਹ ਆ ਸਕਦੇ ਆ। ਰਾਜਸਥਾਨ, ਗੁਜਰਾਤ, ਮੱਧ ਪ੍ਰਦੇਸ਼, ਉੱਤਰ ਪ੍ਰਦੇਸ਼, ਬਿਹਾਰ, ਛੱਤੀਸਗੜ੍ਹ ਮੌਸਮ ਖੁਸ਼ਕ ਰਹੂਗਾ। ਨਾਰਥ ਈਸਟ ਇੰਡੀਆ 'ਚ ਵਰਖਾ ਹੋ ਸਕਦੀ ਆ। ਇਸ ਤੋਂ ਬਿਨਾਂ ਦੱਖਣੀ ਭਾਰਤ ਦੇ ਵਿੱਚ ਇੱਕ ਸਿਸਟਮ ਆ ਜਿਹੜਾ ਉਹ ਹਿੰਦ ਮਹਾਸਾਗਰ ਤੋਂ ਆ ਰਿਹਾ, ਜਿਹਦੇ ਕਰਕੇ ਤਾਮਿਲਨਾਡੂ, ਕੇਰਲਾ, ਆਂਧਰਾ ਪ੍ਰਦੇਸ਼ ਇਹਨਾਂ ਭਾਗਾਂ 'ਚ ਜ਼ਬਰਦਸਤ ਵਰਖਾ ਦੀਆਂ ਗਤੀਵਿਧੀਆਂ ਹੋਣਗੀਆਂ। ਉਸ ਤੋਂ ਬਾਅਦ ਆਪਾਂ ਗੱਲ ਕਰ ਲੈਂਦੇ ਹਾਂ 13 ਤਰੀਕ ਦੀ, ਤਾਂ 13 ਤਰੀਕ ਨੂੰ ਉਹੀ ਸਿਸਟਮ ਆ ਜਿਹਦੇ ਬਾਰੇ ਆਪਾਂ ਗੱਲ ਕੀਤੀ ਆ। 13, 14, 15 ਨੂੰ ਪੰਜਾਬ ਸਮੇਤ ਪੂਰੇ ਉੱਤਰੀ ਭਾਰਤ ਦੇ ਵਿੱਚ ਜ਼ਬਰਦਸਤ ਵਰਖਾ ਅਤੇ ਬਰਫ਼ਬਾਰੀ, ਹਨੇਰੀ ਝੱਖੜ ਤੇ ਗੜੇਮਾਰੀ ਹੋਣ ਦੀ ਸੰਭਾਵਨਾ ਜਿਹੜੀ ਉਹ ਬਣ ਰਹੀ ਆ। ਉਸ ਤੋਂ ਬਾਅਦ ਗੱਲ ਕਰੀਏ ਆਪਾਂ 14 ਤਰੀਕ ਦੀ, ਤਾਂ 14 ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਵੀ ਉੱਤਰੀ ਭਾਰਤ ਆ ਜਿਹੜਾ ਉਹ ਫੇਰ ਚਪੇਟ ਦੇ ਵਿੱਚ ਆ ਉਸੇ ਸਿਸਟਮ ਦੇ ਵਿੱਚ। ਉਸੇ ਤਰ੍ਹਾਂ ਜਿਹੜੀਆਂ ਪੰਜਾਬ, ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ, ਹਰਿਆਣਾ ਇਹਨਾਂ ਭਾਗਾਂ 'ਚ ਵਰਖਾ ਦੀਆਂ ਗਤੀਵਿਧੀਆਂ ਹੋਣਗੀਆਂ। ਬਾਕੀ ਸੈਂਟਰ ਜਿਹੜਾ ਭਾਰਤ ਆ ਉਹਦੇ ਵਿੱਚ ਮੌਸਮ ਆਮ ਤੌਰ 'ਤੇ ਖੁਸ਼ਕ ਰਹੂਗਾ। ਜੇਕਰ ਆਪਾਂ ਗੱਲ ਕਰੀਏ 16 ਤਰੀਕ ਦੀ ਤਾਂ 15 ਤਰੀਕ ਦੀ, ਤਾਂ 15 ਤਰੀਕ ਨੂੰ ਵੀ ਤੁਸੀਂ ਦੇਖ ਸਕਦੇ ਹੋ ਪੂਰੇ ਉੱਤਰੀ ਭਾਰਤ ਦੇ ਵਿੱਚ ਜ਼ਬਰਦਸਤ ਵਰਖਾ ਦੀਆਂ ਗਤੀਵਿਧੀਆਂ ਜਿਹੜੀਆਂ ਉਹ ਹੋਣ ਦੀ ਸੰਭਾਵਨਾ। ਤੇ ਉਸ ਤੋਂ ਬਾਅਦ ਆਪਾਂ ਗੱਲ ਕਰ ਸਕਦੇ ਹਾਂ ਜੀ 16 ਤਰੀਕ ਦੀ। 16 ਤਰੀਕ ਨੂੰ ਹਲਕੀਆਂ ਫੁਲਕੀਆਂ ਗਤੀਵਿਧੀਆਂ ਨੇ।
ਰਾਜਸਥਾਨ, ਗੁਜਰਾਤ, ਹਰਿਆਣਾ, ਮੱਧ ਪ੍ਰਦੇਸ਼, ਉੱਤਰ ਪ੍ਰਦੇਸ਼, ਬਿਹਾਰ, ਇਹਨਾਂ 'ਚ ਮੌਸਮ ਖੁਸ਼ਕ ਰਹੂਗਾ। ਪੰਜਾਬ ਤੇ ਆਪਣੇ ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ, ਇਹਨਾਂ 'ਚ ਵਰਖਾ ਦੀਆਂ ਗਤੀਵਿਧੀਆਂ ਜਾਰੀ ਰਹਿ ਸਕਦੀਆਂ। 17 ਤਰੀਕ ਨੂੰ ਵੀ ਇਸੇ ਤਰ੍ਹਾਂ ਹਨੇਰੀਆਂ, ਝੱਖੜ, ਹਲਕੀ ਫੁਲਕੀ ਕਾਰਵਾਈ ਹੋਣ ਦੀ ਸੰਭਾਵਨਾ ਵਾ। ਬਾਕੀ ਜਿਹੜਾ ਆਮ ਤੌਰ ਤੇ ਮੌਸਮ ਆ ਜਿਹੜਾ ਉਹ ਖੁਸ਼ਕ ਰਹਿਣ ਦੀ ਸੰਭਾਵਨਾ। ਇਹ ਸੀਗਾ ਜੀ 10 ਦਿਨ ਦੇ ਮੌਸਮ ਦਾ ਹਾਲ। ਉਮੀਦ ਕਰਦੇ ਆ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਊ। ਜੇਕਰ ਵਧੀਆ ਲੱਗੀ, ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ ਜੀ।